ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਉਹਨਾਂ ਨੇ ਉਪਰਾਲਾ ਕੀਤਾ ਕਿ ਸਮਾਜ ਦੇ ਵਿੱਚ ਜਿੰਨੇ ਵੀ ਸਾਡੇ ਵਪਾਰੀ ਭਰਾ ਨੇ, ਉਹਨਾਂ ਦੇ ਨਾਲ ਅਸੀਂ ਅੱਜ ਇੱਕ ਮੀਟਿੰਗ ਜਿਹੜੀ ਹੈ ਅਰੇਂਜ ਕੀਤੀ ਹੈ। ਵਪਾਰੀਆਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ। ਜਿੱਥੇ ਪੰਜਾਬ ਦੇ ਕਿਸਾਨ ਬੜੀ ਭਿਆਨਕ ਸਥਿਤੀ 'ਚੋਂ ਗੁਜ਼ਰ ਰਹੇ ਹੈ, ਮਜ਼ਦੂਰ ਉਸ ਤੋਂ ਵੀ ਭਿਆਨਕ ਸਥਿਤੀ 'ਚੋਂ ਗੁਜ਼ਰ ਰਹੇ ਹੈ, ਉੱਥੇ ਵਪਾਰੀ ਵੀ ਸਮੱਸਿਆਵਾਂ ਦਾ, ਦਿੱਕਤਾਂ ਦਾ ਬਹੁਤ ਵੱਡਾ ਸਾਹਮਣਾ ਕਰ ਰਹੇ। ਕਿਸੇ ਵੀ ਸਟੇਟ ਦੀ ਉੱਨਤੀ ਦੇ ਵਿੱਚ ਕਿਸਾਨੀ ਆਪਣਾ ਯੋਗਦਾਨ ਪਾਉਂਦੀ ਹੈ ਤੇ ਵਪਾਰ ਵੀ ਜਿਹੜਾ ਉਹ ਬਰਾਬਰ ਦਾ ਯੋਗਦਾਨ ਪਾਉਂਦਾ ਹੈ। ਤੇ ਅੱਜ ਟ੍ਰੇਡ ਜਿਹੜਾ ਹੈਗਾ ਪੰਜਾਬ ਦੇ ਵਿੱਚ ਬਿਲਕੁਲ ਜਿਹੜਾ ਖਤਮ ਹੀ ਹੋ ਗਿਆ ਲਗਭਗ। ਆਨਲਾਈਨ ਸ਼ਾਪਿੰਗ ਨੇ ਬਹੁਤ ਵੱਡਾ ਵਪਾਰੀਆਂ ਦਾ ਨੁਕਸਾਨ ਕੀਤਾ ਹੈਗਾ ਤੇ ਸਰਕਾਰ ਵੀ ਜਿਹੜਾ ਹੈ ਉਹ ਕੋਈ ਬਹੁਤੀ ਵੱਡੀ ਮਦਦ ਜਿਹੜੀ ਹੈ ਵਪਾਰੀਆਂ ਵਾਸਤੇ ਜਿਹੜਾ ਹੈ ਉਹ ਨਹੀਂ ਕਰ ਰਹੀ, ਤੇ ਅਸੀਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਅੱਜ ਜਿਹੜਾ ਵਿਚਾਰਨ ਦਾ
ਪ੍ਰਧਾਨ ਜੀ, ਸਮਾਣਾ ਦੇ ਵਿੱਚ ਟਰੱਕ ਯੂਨੀਅਨ ਬਣੀ ਹੋਈ ਹੈ। ਚਾਰ ਵਾਰ ਜਿਹੜੇ ਹੁਣ ਪ੍ਰਧਾਨ ਨੇ ਬਦਲ ਚੁੱਕੇ ਨੇ। ਕੁਝ ਦਿਨ ਪਹਿਲਾਂ ਵੀ ਉਰੇ ਪ੍ਰਧਾਨ ਧੱਕੇ ਨਾਲ ਥੋਪੇ ਗਏ ਸੀ, ਉਹਦੇ ਵਿੱਚੋਂ ਅੱਜ ਇੱਕ ਫਿਰ ਅਸਤੀਫਾ ਦੇ ਗਿਆ। ਲਗਾਤਾਰ ਜਿਹੜੇ ਹਾਲੇ ਤੱਕ ਡਰਾਈਵਰ ਨੇ ਉਹ ਚੋਰੀ ਗੱਡੀਆਂ ਭਰ ਰਹੇ ਨੇ।
ਪ੍ਰੈਸ ਵਾਲੇ ਤੁਸੀਂ ਉੱਥੇ ਰੋਕਦੇ ਮੇਰੇ ਨਾਲ। ਲੋਕਲ ਸਮੱਸਿਆ ਹੈਗੀ ਹੈ ਸਮਾਣੇ ਦੀ ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਤੇ ਕਰਾਂਗੇ ਇੱਥੋਂ ਦੇ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੂੰ ਕਵਾਂਗੇ ਕਿ ਇਹਨਾਂ ਲੋਕਲ ਸਮੱਸਿਆ ਦੇ ਉੱਤੇ ਆਪਣਾ ਧਿਆਨ ਫੋਕਸ ਕਰਨ।
ਵਪਾਰੀ ਅੱਜ ਸਾਰੇ ਇਕੱਠੇ ਨੇ, ਉਹਨਾਂ 'ਚ ਡਰਾਈਵਰ ਬਹੁਤ ਜ਼ਿਆਦਾ ਨੇ।
ਬਿਲਕੁਲ ਬਿਲਕੁਲ, ਹਰ ਵਰਗ ਹੀ ਅੱਜ ਜਿਹੜਾ ਦੁਖੀ ਹੋਇਆ ਪਿਆ, ਚਾਹੇ ਉਹ ਮਜ਼ਦੂਰ ਹੈ, ਕਿਸਾਨ ਹੈ, ਵਪਾਰੀ ਹੈ, ਦੁਕਾਨਦਾਰ ਹੈ, ਡਰਾਈਵਰ ਹੈ, ਕੋਈ ਛੋਟੀਆਂ ਮੋਟੀਆਂ ਕੋਈ ਫੈਕਟਰੀਆਂ 'ਚ ਨੌਕਰੀਆਂ ਕਰਦੇ ਆ। ਹਰ ਵਰਗ ਜਿਹੜਾ ਇੱਕ ਆਪਣੀ ਆਪਣੀ ਅਲੱਗ-ਅਲੱਗ ਸਮੱਸਿਆਵਾਂ ਦੇ ਨਾਲ ਜੂਝ ਰਿਹਾ ਔਰ ਸਰਕਾਰਾਂ ਜਿਹੜੀਆਂ ਹੁੰਦੀਆਂ ਸਹਾਇਤਾ ਕਰਦੀਆਂ ਹੁੰਦੀਆਂ, ਪਰ ਸਰਕਾਰਾਂ ਵੱਲੋਂ ਕੋਈ ਸਹਾਇਤਾ ਜਿਹੜੀ ਹੈ ਮਿਲਦੀ। ਨੌਜਵਾਨ ਸਰਪੰਚ ਜਿਹੜਾ ਹੈਗਾ ਉਹ ਗੋਲੀਆਂ ਮਾਰ ਕੇ ਦਿਨ ਦਿਹਾੜੇ ਮਾਰਤਾ ਹੈ ਔਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਹਰ ਰੋਜ਼ ਪੰਜਾਬ ਦੇ ਵਿੱਚ ਦੋ ਤੋਂ ਲੈ ਕੇ ਤਿੰਨ ਮਰਡਰ ਹੋ ਰਹੇ ਹੈ, ਤੇ ਜੇ ਕੋਈ ਸੌਖੀ ਰੋਟੀ ਖਾ ਰਿਹਾ ਤੇ ਉਹਨੂੰ ਫਿਰੌਤੀਆਂ ਵਾਲੇ ਜਿਹੜੇ ਟਿਕਣ ਨਹੀਂ ਦੇ ਰਹੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਮੈਂ ਪਹਿਲਾਂ ਵੀ ਕਿਹਾ ਹੈਗਾ ਕਿ ਤੀਹ ਤਿੰਨ ਦਹਾਕੇ ਪਹਿਲਾਂ, ਪੱਚੀ ਤੀਹ ਸਾਲ ਪਹਿਲਾਂ ਸੁਣਦੇ ਹੁੰਦੇ ਸੀ ਕਿ ਬਿਹਾਰ ਦੇ ਵਿੱਚ ਦੋ ਰੁਪਈਏ ਤਿੰਨ ਰੁਪਈਏ ਪਿੱਛੇ ਬੰਦਾ ਮਾਰਤਾ, ਤੇ ਅੱਜ ਪੰਜਾਬ ਦੇ ਵਿੱਚ ਪੈਸਿਆਂ ਲਈ, ਫੋਕੀ ਸ਼ੋਹਰਤ ਲਈ ਜਿਹੜਾ ਹੈ ਭਰ ਨੌਜਵਾਨ ਜਿਹੜੇ ਕਤਲ ਕੀਤੇ ਜਾ ਰਹੇ ਹੈ। ਤੇ ਘੱਟੋ ਘੱਟ ਸਰਕਾਰਾਂ ਨੂੰ ਜਿਹੜਾ ਹੈ ਉਹ ਗਰੰਟੀ ਦੇਣੀ ਚਾਹੀਦੀ। ਜ਼ਿੰਦਗੀ ਦੀ ਗਰੰਟੀ ਤਾਂ ਸਰਕਾਰਾਂ ਦੇਣ, ਚਲੋ ਵਿਕਾਸ ਜਿਹੜਾ ਹੈਗਾ ਨਹੀਂ ਕਰਦੀਆਂ ਨਾ ਕਰਨ, ਵਿਕਾਸ ਬਿਨਾਂ ਅਸੀਂ ਜਿਉਂਦੇ ਰਹਿ ਲਾਂਗੇ, ਪਰ ਗੋਲੀਆਂ ਮਾਰ ਕੇ ਜਿਹੜੇ ਮਾਰੇ ਜਾ ਰਹੇ ਆ ਇਹ ਬਹੁਤ ਬਰਦਾਸ਼ਤ ਤੋਂ ਬਾਹਰ ਦੀ ਗੱਲ ਹੈ ਜੀ।
ਅੱਜ ਦੇਖੋ, ਸਮਾਣੇ ਦੇ ਸਾਰੇ ਵਪਾਰੀ, ਸਾਰੇ ਵਿਦਵਾਨ, ਸਾਰੇ ਅਸੀਂ ਬੁਲਾਏ ਨੇ ਤੇ ਸਾਰਿਆਂ ਨਾਲ ਇੰਟਰੈਕਸ਼ਨ ਕਿ ਉਹਨਾਂ ਦੇ ਕੀ ਪ੍ਰੋਬਲਮਾਂ ਨੇ। ਸਿੰਘ ਸਾਹਿਬਾਨ ਉਹਦੇ ਲਈ ਉਹ ਆਏ ਨੇ ਕਿ ਆਪਾਂ ਇਹਨਾਂ ਦੀਆਂ ਜਿਹੜੀਆਂ ਮਸਲੇ ਨੇ ਉਹ ਹੱਲ ਕਿਵੇਂ ਕਰਨੇ ਨੇ, ਕਿਵੇਂ ਉਹਨਾਂ ਨੂੰ ਕਰਨਾ, ਕਿਉਂਕਿ ਪਹਿਲਾਂ ਵੀ ਆਪਣੀਆਂ ਹੁੰਦੀਆਂ ਰਹਿੰਦੀਆਂ ਨੇ। ਪਰ ਅੱਜ ਮੈਂ ਚਾਹੁੰਦਾ ਸੀ ਕਿ ਸਾਰੇ ਜਿੰਨੇ ਵੀ ਸਾਡੇ ਵਪਾਰੀ ਨੇ, ਵਿਦਵਾਨ ਨੇ ਤੇ ਇੰਡਸਟਰੀਲਿਸਟ ਨੇ, ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਬੈਠ ਕੇ ਇਕੱਠੇ ਗੱਲ ਕਰ ਲਈਏ, ਇਹਨਾਂ ਦੀਆਂ ਸਮੱਸਿਆਵਾਂ ਸੁਣ ਲਈਏ ਤੇ ਉਹਨਾਂ ਦਾ ਹੱਲ ਕੀ ਹੈ। ਕੱਲ੍ਹ ਨੂੰ ਅਸੀਂ ਵਿਜ਼ਨ ਡਾਕੂਮੈਂਟ ਬਣਾਉਣਾ ਤੇ ਅਸੀਂ ਉਹ ਇਹਨਾਂ ਦੀਆਂ ਸਮੱਸਿਆਵਾਂ ਵਿਜ਼ਨ ਡਾਕੂਮੈਂਟ ਦੇ ਵਿੱਚ ਪਾਈਏ, ਜੋ ਅਸੀਂ ਚੋਣ ਮੈਨੀਫੈਸਟੋ ਬਣਾਉਣਾ ਉਹਦੇ ਵਿੱਚ ਬਣਾਈਏ। ਅਸੀਂ ਲੋਕਾਂ ਦੇ ਵਿੱਚ ਜਾ ਕੇ ਕਰਨਾ ਚਾਹੁੰਦੇ ਹਾਂ। ਆ ਇਹ ਇੱਥੇ ਨਹੀਂ, ਹਰ ਜਗ੍ਹਾ 'ਤੇ ਅਸੀਂ ਕਰ ਰਹੇ ਹਾਂ।
ਜਾਣਦੇ ਹੋ ਕਿ ਵੀ ਸ਼੍ਰੋਮਣੀ ਅਕਾਲੀ ਦਲ ਨਿਊ ਸੁਰਜੀਤੀ, ਉਹਨਾਂ ਦੇ ਆਨਰੇਬਲ ਪ੍ਰੈਜ਼ੀਡੈਂਟ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਉਹਨਾਂ ਨਾਲ ਫਾਰਮਰ ਜਿਹੜੇ ਕੈਬਨਿਟ ਮਿਨਿਸਟਰ ਸੁਰਜੀਤ ਸਿੰਘ ਰੱਖੜਾ ਜੀ, ਸਾਡੇ ਡੀਟੀਓ ਸਾਹਿਬ ਕਰਨ ਸਿੰਘ ਜੀ ਤੇ ਪੂਰੀ ਉਹਨਾਂ ਦੀ ਟੀਮ ਅੱਜ, ਕਿਉਂਕਿ ਜਿਸ ਤਰੀਕੇ ਨਾਲ ਇਹ ਨਵਾਂ ਅਕਾਲੀ ਦਲ ਆਪਣੇ ਨਵੇਂ ਉਦੇਸ਼ ਤੇ ਵੈਲਫੇਅਰ ਵਾਸਤੇ ਚੱਲਿਆ, ਤੇ ਉਸੇ ਦੀ ਅੱਜ ਲੋਕਾਂ ਨਾਲ, ਪਬਲਿਕ ਨਾਲ, ਸ਼ਹਿਰ ਵਾਸੀਆਂ ਨਾਲ ਔਰ ਹਰ ਬਰਾਦਰੀ ਜਾਂ ਹਰ ਪ੍ਰੋਫੈਸ਼ਨ ਦੇ ਜੋ ਵੀ ਰਿਪਰੈਜ਼ੈਂਟੇਟਿਵ ਨੇ, ਉਹਨਾਂ ਨਾਲ ਆਪਸ 'ਚ ਮੰਥਨ ਕਰਨ ਵਾਸਤੇ, ਡਿਸਕਸ਼ਨ ਕਰਨ ਵਾਸਤੇ ਅੱਜ ਉਰੇ ਸਮਾਣੇ ਸਤੀ ਮੰਦਰ ਧਰਮਸ਼ਾਲਾ 'ਚ ਪਹੁੰਚ ਰਹੇ ਨੇ। ਤੇ ਮੈਂ ਵੀ ਉਹਨਾਂ ਦਾ ਜੀ ਆਇਆਂ ਕਰਨ ਵਾਸਤੇ ਔਰ ਖਾਸ ਤੌਰ ਤੇ ਮੈਂ ਧੰਨਵਾਦ ਵੀ ਕਰਦਾ ਕਿ ਜਿਸ ਤਰੀਕੇ ਨਾਲ ਬੀਇੰਗ ਐਜੂਕੇਸ਼ਨਿਸਟ ਔਰ ਸੋਸ਼ਲ ਵਰਕਰ ਜਿਹੜੀ ਸਟੇਟ ਲੈਵਲ ਦੀ ਗਵਰਨਿੰਗ ਬਾਡੀ 'ਚ ਉਹਨਾਂ ਨੇ ਮੈਨੂੰ ਆਨਰ ਦਿੱਤਾ, ਰਿਸਪੈਕਟ ਦਿੱਤੀ ਹੈ। ਕੋਸ਼ਿਸ਼ ਹੋਵੇਗੀ ਕਿ ਰਲ ਮਿਲ ਕੇ ਇੱਕ ਸਾਫ ਸੁਥਰੀ ਛਵੀ, ਇੱਕ ਰਿਲੀਜੀਅਸ ਲੀਡਰ ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਦੀ ਨੁਮਾਇੰਦਗੀ 'ਚ ਸਰਦਾਰ ਸੁਰਜੀਤ ਸਿੰਘ ਰੱਖੜਾ ਦੇ ਕੋਆਪਰੇਸ਼ਨ ਨਾਲ ਆਪਣੇ ਇਲਾਕਾ ਸਤਰਾਣਾ ਸਮਾਣਾ 'ਚ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ, ਸਾਨੂੰ ਲੋੜ ਹੈ ਇਸ ਗੱਲ ਦੀ ਤਾਂ ਕਿ ਆਪਣੇ ਇਲਾਕੇ ਦੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਸੇਫਟੀ, ਸਿਕਿਉਰਿਟੀ ਔਰ ਟੋਟਲੀ ਓਵਰਆਲ ਆਪਾਂ ਉਮੀਦ ਰੱਖਦੇ ਹਾਂ ਕਿ ਕਿਸ ਤਰ੍ਹਾਂ ਭਵਿੱਖ ਉਜਵਲ ਹੋਵੇ। ਤੇ ਅੱਜ ਇਸ ਕਰਕੇ ਉਹਨਾਂ ਦਾ ਜੀ ਆਇਆਂ ਨੂੰ ਕਰ ਰਹੇ ਹਾਂ ਤਾਂ ਕਿ ਲੋਕਾਂ ਨਾਲ ਉਹਨਾਂ ਦੀ ਇਨਵੋਲਵਮੈਂਟ ਤੇ ਸੁੱਖ ਦੁੱਖ ਦੀ ਸਾਂਝ ਤੇ ਆਪਸਦਾਰੀ 'ਚ ਕਰਨ, ਕਿਉਂਕਿ ਲੋਕਾਂ ਨਾਲ ਰੂਬਰੂ ਹੋਣ ਵਾਸਤੇ ਕਿ ਮੁਸ਼ਕਿਲਾਂ ਕੀ ਨੇ, ਚਾਹੇ ਉਹ ਬਿਜ਼ਨਸਮੈਨ ਨੇ, ਚਾਹੇ ਦੂਸਰੇ ਦੁਕਾਨਦਾਰ ਪ੍ਰੋਫੈਸ਼ਨ ਦੇ ਲੋਕ ਨੇ, ਚਾਹੇ ਸ਼ਹਿਰ ਦੇ ਪੰਜਾਬੀ ਨੇ, ਚਾਹੇ ਰੂਰਲ ਏਰੀਆ ਦੇ ਪੇਂਡੂ ਲੋਕ ਜਾਂ ਕਿਸੇ ਤਰੀਕੇ ਨਾਲ ਕਿਸਾਨ ਨੇ, ਮਜ਼ਦੂਰ ਨੇ, ਇਹ ਖਾਸ ਤੌਰ ਤੇ ਉਹਨਾਂ ਨਾਲ ਇੱਕ ਹੈਲਦੀ ਡਿਸਕਸ਼ਨ ਵੀ ਐਕਚੁਅਲੀ ਗਰਾਊਂਡ ਰਿਐਲਿਟੀ ਤੇ ਸਾਨੂੰ ਕੀ ਕਰਨਾ ਚਾਹੀਦਾ ਆਉਣ ਵਾਲੇ ਟਾਈਮ 'ਚ, ਤਾਂ ਕਿ ਸਾਡੀ ਪਾਰਟੀ ਦਾ ਜਿਹੜਾ ਵਿਜ਼ਨ ਹੈ, ਮੈਨੀਫੈਸਟੋ ਹੈ, ਮਿਸ਼ਨ ਹੈ, ਤੇ ਉਸ ਨੂੰ ਅਸੀਂ ਤਾਂ ਕਿ ਉਸ 'ਚ ਉਹਦਾ ਪੁਆਇੰਟ ਬਣਾ ਦਈਏ, ਤਾਂ ਕਿ ਆਉਣ ਵਾਲੇ ਟਾਈਮ 'ਚ ਜਿਹੜੀ ਪਬਲਿਕ ਨੂੰ ਡਿਫਿਕਲਟੀ ਹੈ ਉਹ ਮੈਨੀਫੈਸਟੋ ਦਾ ਪਾਰਟ ਬਣੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹੈਲਥ ਹੈ, ਚਾਹੇ ਸੋਸ਼ਲ ਜਸਟਿਸ ਹੈ, ਚਾਹੇ ਲਾਅ ਐਂਡ ਆਰਡਰਸ ਹੈ, ਚਾਹੇ ਇੰਪਲੋਇਮੈਂਟ ਹੈ, ਚਾਹੇ ਕਿਸੇ ਤਰੀਕੇ ਨਾਲ ਜੋ ਵੀ ਲੋਕਾਂ ਨੂੰ ਡਿਫਿਕਲਟੀਜ਼ ਤੁਸੀਂ ਫੇਸ ਕਰ ਰਹੇ ਹੋ, ਉਹਨਾਂ ਨੂੰ ਮੈਨੀਫੈਸਟੋ ਦਾ ਪਾਰਟ ਐਂਡ ਪਾਰਸਲ ਬਣਾਵਾਂਗੇ।
ਇਹ ਸਾਰੀ ਕਿ ਜਥੇਬੰਦੀ ਨਵੀਂ ਬਣ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਜੀ ਮੰਗ ਤੁਸੀਂ ਸ਼ਾਮਲ ਹੋਏ ਹੋ, ਇਹਨੂੰ ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ ਜੀ?
ਦੇਖੋ ਜੀ, ਫਸਟ ਆਫ ਆਲ ਸਾਰੇ ਫਰੈਸ਼ ਚਿਹਰੇ ਨੇ, ਕਿਉਂਕਿ ਲੋਕ ਇਸ ਗੱਲ ਤੇ ਤੁਸੀਂ ਮੰਨਦੇ ਹੋ ਨਾ। ਦੇਖੋ ਸਰ, ਇਹ ਨਹੀਂ ਕਹਿ ਰਿਹਾ ਕਿ ਮੈਂ ਮੀਆਂ ਮਿੱਠੂ ਬਣ ਰਿਹਾ। ਫੋਰ ਐਗਜ਼ਾਮਪਲ, ਮੈਂ ਤੀਹ ਸਾਲ ਐਜੂਕੇਸ਼ਨ ਫੀਲਡ 'ਚ ਲੱਖਾਂ ਬੱਚਿਆਂ ਨੂੰ ਪੜ੍ਹਾ ਕੇ ਜੇ ਮੇਰੇ ਜੈਸੇ ਸੇਵਾਦਾਰ ਨੂੰ, ਐਜੂਕੇਸ਼ਨਿਸਟ ਨੂੰ, ਇੰਟੈਲੈਕਚੁਅਲ ਨੂੰ ਜਾਂ ਸਾਫ ਸੁਥਰੇ ਚਿਹਰਿਆਂ ਨੂੰ ਅੱਗੇ ਲਿਆ ਰਹੇ ਨੇ, ਤਾਂ ਉਹ ਇਸ ਕਰਕੇ ਲਿਆ ਰਹੇ ਨੇ ਤਾਂ ਕਿ ਵਰਤੇ ਹੋਏ ਬੰਦੇ, ਜਿਨ੍ਹਾਂ ਨਾਲ ਲੋਕਾਂ ਨੇ ਜਿਨ੍ਹਾਂ ਨੂੰ ਪਰਖਿਆ ਹੋਵੇ, ਉਹ ਸ਼ਖਸੀਅਤ ਅੱਗੇ ਆਉਣ ਤਾਂ ਕਿ ਮੁੜ ਕੇ ਧੋਖਾ ਨਾ ਹੋਵੇ। Thank you.
ਪ੍ਰਧਾਨ ਸਾਹਿਬ ਪਹੁੰਚੇ ਨੇ, ਲੋਕਾਂ ਦੇ ਸੁਝਾਅ ਕਹਿੰਦੇ ਅੱਜ ਲਏ ਗਏ ਨੇ ਜੀ। ਕਿੱਦਾਂ ਦੇ ਸੁਝਾਅ ਦਿੱਤੇ ਨੇ ਤੇ ਕਿਸ ਤਰ੍ਹਾਂ ਦਾ ਅੱਗੇ ਮੈਨੀਫੈਸਟੋ ਹੋਏਗਾ ਪੰਜਾਬ ਦੇ?
ਅੱਜ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਗਿਆਨੀ ਹਰਪ੍ਰੀਤ ਜੀ ਸਮਾਣੇ ਆਏ।
ਕਿ ਉਹਨਾਂ ਨੇ ਮੇਨ ਕੀ ਜਿਹੜੇ ਵਿਜ਼ਨਰੀ ਬੰਦੇ ਨੇ, ਸਿਆਣੇ ਬੰਦੇ ਨੇ, ਅਗਾਂਹ ਵਧੂ ਬੰਦੇ ਨੇ, ਵਪਾਰੀ ਨੇ ਤੇ ਵਿਦਵਾਨ ਨੇ, ਉਹਨਾਂ ਸਾਰਿਆਂ ਨੇ ਸਲਾਹ ਲਈ ਹੈ ਵੀ ਸਾਨੂੰ ਕੀ ਕਰਨਾ ਚਾਹੀਦਾ, ਕੀ ਮੈਨੀਫੈਸਟੋ ਬਣਾਉਣਾ ਚਾਹੀਦਾ, ਕੀ ਵਿਜ਼ਨ ਡਾਕੂਮੈਂਟ ਹੋਣਾ ਚਾਹੀਦਾ, ਤਾਂ ਕਿ ਇਹਨਾਂ ਦੀਆਂ ਗੱਲਾਂ ਸੁਣ ਕੇ ਕਿ ਜਿੰਨਾ ਕੁਝ ਇਹਨਾਂ ਨੂੰ ਪਤਾ ਹੈ ਉਹ ਸ਼ਾਇਦ ਦੂਜਿਆਂ ਨੂੰ ਨਹੀਂ ਪਤਾ ਹੁੰਦਾ। ਇਹ ਆਪਣੇ ਪਿੰਡੇ ਦੇ ਹੰਢਾਉਂਦੇ ਨੇ। ਅਸੀਂ ਆਪਣੇ ਉਹ ਵਿਜ਼ਨ ਡਾਕੂਮੈਂਟ ਦੇ ਵਿੱਚ ਪਾ ਸਕੀਏ, ਚੋਣ ਮੈਨੀਫੈਸਟੋ ਵਿੱਚ ਪਾ ਪਾ ਸਕੀਏ, ਉਹਦੇ ਲਈ ਇਹ ਗਿਆਨੀ ਹਰਪ੍ਰੀਤ ਜੀ ਇੱਥੇ ਆਏ ਨੇ। ਔਰ ਸਾਡੀ ਕੋਸ਼ਿਸ਼ ਹੋਊਗੀ ਕਿ ਜਿਹੜਾ ਚੋਣ ਮੈਨੀਫੈਸਟੋ ਬਣਾਉਣਾ ਜਾਂ ਵਿਜ਼ਨ ਡਾਕੂਮੈਂਟ ਬਣਾਉਣਾ, ਉਹ ਇਹਨਾਂ ਦੀਆਂ ਮੁਤਾਬਕ ਹੋਵੇ। ਮੈਨੂੰ ਪਤਾ ਹੈ ਪਿਛਲੀ ਵਾਰੀ ਆਹ ਕੌਕਸਪਿਨ ਆਪਣੇ ਕਿੰਨੇ ਲੱਗੀਆਂ ਨੇ, ਸਾਰਾ ਸਮਾਨ ਹੀ ਉਹਦੇ 'ਚ ਬੈਟ ਦੇ ਵਿੱਚ ਫਸ ਗਿਆ ਸੀਗਾ। ਉਹ ਟੈਲੀਫੋਨ ਕਰਕੇ ਗੱਲ ਕਰਕੇ ਫਿਰ ਕਿਤੇ ਬੈਟ ਕਢਾਉਣਾ ਪਿਆ।
ਪੱਚੀ ਕਰੋੜ ਰੁਪਏ।
ਅਤੇ ਇਹ ਚੀਜ਼ਾਂ ਆਟੋਮੈਟਿਕਲੀ ਹੋਣੀ ਚਾਹੀਦੀਆਂ ਨੇ, ਕਿਸੇ ਨੂੰ ਕਹਿਣ ਦੀ ਜਾਂ ਸੁਣਨ ਦੀ ਜਾਂ ਲੇਟ ਨਹੀਂ ਹੋਣਾ ਚਾਹੀਦਾ, ਕਿਉਂਕਿ ਹਰ ਵਪਾਰੀ ਆਪਣੇ ਵਿੱਤ ਦੇ ਮੁਤਾਬਕ ਕੰਮ ਕਰ ਲੈਂਦਾ। ਫਿਰ ਜਦੋਂ ਉਹਨੂੰ ਪੈਸੇ ਵਾਪਸ ਮੁੜਦੇ ਨਹੀਂ, ਹੁਣ ਦਿੱਤੇ ਹੋਏ ਪੈਸੇ ਵਾਪਸ ਨਹੀਂ ਮੁੜਦੇ, ਫਿਰ ਉਹਨੂੰ ਬੜੀ ਵੱਡੀ ਕੰਮ ਕਰਨ ਦੀ ਪ੍ਰੋਬਲਮ ਆ ਜਾਂਦੀ ਹੈ। ਸੋ ਇਹ ਸਾਡੀ ਕੋਸ਼ਿਸ਼ ਹੋਊਗੀ ਕਿ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ, ਇਹ ਦਿੱਕਤਾਂ ਨੂੰ ਦੂਰ ਕਰਕੇ ਇੱਕ ਪਾਰਦਰਸ਼ੀ ਕੰਮ ਹੋਵੇ, ਕਿ ਕਿਸੇ ਦੀ ਸਿਫਾਰਸ਼ ਨਾ ਹੋਵੇ, ਕੋਈ ਰਿਸ਼ਵਤ ਨਾ ਹੋਵੇ, ਕੋਈ ਇੱਦਾਂ ਦੀ ਗੱਲ ਨਾ ਹੋਵੇ।
ਜੀ, ਹਰ ਹਰ ਪ੍ਰਭਾਵਿਤ ਇਲਾਕਿਆਂ 'ਚ ਜਥੇਦਾਰ ਸਾਹਿਬ ਤੇ ਤੁਸੀਂ ਗਏ ਹੋ ਜੀ, ਮਦਦ ਵੀ ਕੀਤੀ ਹੈ ਵੱਡੀ ਲੋਕਾਂ ਦੀ, ਉੱਤੇ ਕੀ ਵਿਚਾਰ?
ਦੇਖੋ, ਸਾਰੇ ਤਕਰੀਬਨ ਤਕਰੀਬਨ ਬਾਰਡਰ ਦੇ ਉੱਤੇ ਲੈ ਗਏ ਨੇ। ਮੈਂ ਤਾਂ ਜਿੱਥੇ ਜ਼ਿੰਦਗੀ 'ਚ ਕਦੇ ਗਿਆ ਵੀ ਨਹੀਂ ਸੀ ਨਾ, ਗਿਆਨੀ ਹਰਪ੍ਰੀਤ ਮੈਨੂੰ ਉੱਥੇ ਵੀ ਲੈ ਕੇ ਆਏ ਨੇ। ਉੱਥੇ ਮੇਰਾ ਖਿਆਲ ਦਸ ਕਰਮ 'ਤੇ ਬਾਰਡਰ ਹੋਊਗਾ, ਬਹੁਤ ਗਰੀਬ ਲੋਕ ਨੇ। ਅਤੇ ਉੱਥੇ ਇਹਨਾਂ ਦੀ ਸੋਚ ਸੀਗੀ ਕਿ ਆਪਾਂ ਜਿਹੜੇ ਗ੍ਰੰਥੀ ਸਿੰਘ ਨੇ ਜਾਂ ਮੰਦਿਰ ਦੇ ਪੁਜਾਰੀ ਨੇ, ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਜੇ ਜੇ ਉੱਥੇ ਜ਼ਿਮੀਂਦਾਰਾਂ ਕੋਲ ਕੁਛ ਨਾ ਰਿਹਾ, ਉਹਨਾਂ ਨੂੰ ਵੀ ਕੀ ਦੇਣਗੇ ਉਹ। ਫਿਰ ਉਹਨਾਂ ਦੇ ਨਾਲ ਵੀ ਇਹਨਾਂ ਨੇ ਕਿਹਾ ਵੀ ਆਪਾਂ ਨੇ ਪੰਜ ਪੰਜ ਹਜ਼ਾਰ ਰੁਪਈਆ ਛੇ ਮਹੀਨਿਆਂ ਨੂੰ ਪੈਸੇ ਦੇਣੇ ਨੇ। ਅਤੇ ਉੱਥੇ ਜਾ ਕੇ ਦੇਖ ਕੇ ਆਇਆ, ਕੱਲ੍ਹ ਕਾਫੀ ਪੁਜਾਰੀ ਵੀ ਸੀਗੇ ਅਤੇ ਹੈਡ ਗ੍ਰੰਥੀ ਵੀ ਸੀਗੇ, ਸਾਰਿਆਂ ਨੂੰ ਚੈੱਕ ਦੇ ਕੇ ਆਏ। ਸੋ ਕੋਸ਼ਿਸ਼ ਹੈ ਸਾਡੀ ਕਿ ਜਿੰਨਾ ਅਸੀਂ ਕਰ ਸਕਦੇ ਹਾਂ। ਦੇਖੋ, ਉੱਥੇ ਬਹੁਤ ਦੁਨੀਆ ਦੀਆਂ ਸੰਸਥਾਵਾਂ ਗਈਆਂ ਹੋਈਆਂ ਨੇ, ਹਰ ਬੰਦੇ ਦੀ ਮਦਦ ਕਰ ਰਿਹਾ। ਸੋ ਅਸੀਂ ਵੀ ਉਹਦੇ ਵਿੱਚ ਜਿਵੇਂ ਉਹ ਕਹਿੰਦੇ ਨੇ ਵੀ ਚਿੜੀ ਆਪਣੀ ਚੁੰਝ ਨਾਲ ਅੱਗ ਬੁਝਾ ਰਹੀ ਸੀ ਜੰਗਲ ਦੇ ਵਿੱਚੋਂ, ਉਹਨੂੰ ਕਿਸੇ ਨੇ ਪੁੱਛਿਆ ਕਿ ਵੀ ਤੇਰੀ ਜੀ ਅੱਗ ਬੁਝਾਉਣ ਨਾਲ ਕੀ ਹੋ ਜਾਊਗਾ? ਉਹ ਕਹਿੰਦੀ ਮੇਰਾ ਨੰਬਰ ਘੱਟੋ ਘੱਟ ਇਹ ਆਉਣਾ ਚਾਹੀਦਾ, ਮੈਂ ਅੱਗ ਬੁਝਾਉਣ ਆਇਆ ਸੀ, ਅੱਗ ਲਾਉਣ ਆਇਆ ਨਹੀਂ ਸੀ। ਸੋ ਸਾਡੀ ਵੀ ਇਹੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਦੇ ਮਦਦਗਾਰ ਦੇ ਵਿੱਚ ਨਾ ਆਵੇ, ਸਾਡਾ ਇਹ ਨਾ ਹੋਵੇ ਖਰਾਬ ਕਰਨਾ। ਬਹੁਤ ਧੰਨਵਾਦ।